ਹਾਂਜੀ ਦੋਸਤੋ, welcome ਜੀ ਤੁਹਾਡਾ। ਆਓ ਤੁਹਾਨੂੰ ਦੱਸੀਏ ਕਿ ਸਰਦੀ ਤੋਂ ਬਚਣ ਲਈ ਦੁੱਧ ਕਿਵੇਂ ਤਿਆਰ ਹੁੰਦਾ ਏ, ਹਲਦੀ ਵਾਲਾ ਅਤੇ ਬਦਾਮਾਂ ਦਾ। ਸਭ ਤੋਂ ਪਹਿਲਾਂ ਦੁੱਧ ਪਾਓ ਪਤੀਲੇ ਦੇ ਵਿੱਚ ਅਤੇ ਫਿਰ ਇਲਾਇਚੀਆਂ ਪਾਓ, ਫਿਰ ਸੌਂਫ ਪਾਓ, ਫਿਰ ਤੋਂ ਉਹਦੇ 'ਚ ਬਦਾਮ ਪਾਓ, ਫਿਰ ਹਲਦੀ ਪਾਉਣੀ ਆਪਾਂ। ਹਲਦੀ ਦੇ ਨਾਲ ਨਾਲ ਫਿਰ ਥੋੜ੍ਹੀ ਜਿਹੀ ਆਪਦੇ ਸਵਾਦ ਮੁਤਾਬਕ ਖੰਡ ਪਾਓ। ਖੰਡ ਪਾ ਕੇ ਅਤੇ ਇਹਨੂੰ ਉਬਲਣ ਲਈ ਧਰ ਦਿਓ ਕਿ ਉਬਾਲਾ ਆ ਜੇ। ਚੰਗੀ ਤਰ੍ਹਾਂ ਉਬਾਲਣਾ ਇਹਨੂੰ। ਉਬਾਲ ਕੇ ਉਹ ਤੋਂ ਬਾਅਦ ਕੱਪਾਂ ਦੇ ਵਿੱਚ ਪਾ ਲਓ ਇਹਨੂੰ ਅਤੇ ਪੀ ਲਓ। ਬਣਾਉਣ ਤੋਂ ਬਾਅਦ ਦੱਸਿਓ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। Wait for the next video.